ਅੱਗਰਵਾਲ ਮਹਿਲਾ ਮੰਡਲ ਗਿੱਦੜਬਾਹਾ ਦੀ ਇੱਕ ਮੀਟਿੰਗ ਪ੍ਰਧਾਨ ਉਮਾ ਸਿੰਗਲਾ ਦੀ ਪ੍ਰਧਾਨਗੀ ਹੇਠ ਉਹਨਾਂ ਦੇ ਨਿਵਾਸ ਸਥਾਨ ਤੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅੱਗਰਵਾਲ ਸਭਾ ਗਿੱਦੜਬਾਹਾ ਦੇ ਪ੍ਰਧਾਨ ਸੰਜੀਵ ਸਿੰਗਲਾ ਸੁਮਨ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਹੋਲੀ ਦਾ ਤਿਉਹਾਰ ਮਨਾਉਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਅੱਗਰਵਾਲ ਸਭਾ ਦੇ ਪ੍ਰਧਾਨ ਸੰਜੀਵ ਸਿੰਗਲਾ ਸੁਮਨ ਅਤੇ ਮਹਿਲਾ ਮੰਡਲ ਦੀ ਪ੍ਰਧਾਨ ਉਮਾ ਸਿੰਗਲਾ ਨੇ ਦੱਸਿਆ ਕਿ 24 ਮਾਰਚ ਦਿਨ ਐਤਵਾਰ ਨੂੰ ਸ਼ਾਮ 3 ਵਜੇ ਸਥਾਨਕ ਮੰਡੀ ਵਾਲੀ ਧਰਮਸ਼ਾਲਾ ਵਿੱਚ ਇੱਕ ਸਤਸੰਗ ਕਰਵਾਇਆ ਜਾਵੇਗਾ ਅਤੇ ਫੁੱਲਾਂ ਨਾਲ ਹੋਲੀ ਖੇਡੀ ਜਾਵੇਗੀ।
बोलिए श्री अग्रसेन महाराज की जय। आज हमने अग्रवाल महिला मंडल ने और अग्रवाल सभा के प्रधान श्री सुमन सिंगला भैया के साथ बैठकर 24 तारीख को होली का महोत्सव मनाने के लिए तैयारियां, विचार विमर्श किया, जिसमें हमने तय किया कि 24 तारीख को एतवार को मंडी वाली धर्मशाला में शाम को 3 से 5 बजे तक होली का महोत्सव मनाया जाएगा। जैसे कि हम सबको पता, होली का त्यौहार राधा कृष्ण भगवान जी से रिलेटेड है, तो उससे रिलेटेड ही हमने सोचा है कि सत्संग और फूलों की होली के साथ हम इस त्यौहार को मनाकर अपना मतलब त्यौहार मनाएंगे।
कैसा लग रहा है जी, आप फूलों की होली मना रहे हो? लास्ट ईयर भी आपने फूलों की होली मनाई थी, कलर के साथ क्यों नहीं मना रहे?
कलर्स आजकल थोड़े से केमिकल्स वाले होते हैं, इसलिए हमें कोशिश है कि हम कलर्स के साथ ना मनाकर स्किन फ्रेंडली कलर्स यूज़ करेंगे और हम कोशिश रहेगी कि हम फूलों के साथ ही होली खेल सकें।
ਅੱਜ ਸਾਡੇ ਮਹਿਲਾ ਮੰਡਲ ਦੇ ਮੈਂਬਰਸ ਨਾਲ ਅਤੇ ਪ੍ਰਧਾਨ ਸੁਮਨ ਸਰ ਜੀ ਨਾਲ ਸਾਡੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਹੋਲੀ ਦਾ ਮਹੋਤਸਵ ਮਨਾਉਣ ਦੇ ਬਾਰੇ ਮੀਟਿੰਗ ਕੀਤੀ। ਇਹਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਮਤਲਬ ਕਿ ਫੈਸਲਾ ਲਿਆ ਕਿ ਇਸ ਸਾਲ ਕਿਸ ਤਰ੍ਹਾਂ ਹੋਲੀ ਮਨਾਈ ਜਾਏਗੀ। ਇਹਦੇ ਵਿੱਚ ਅਸੀਂ ਫੁੱਲਾਂ ਦੀ ਹੋਲੀ ਦਿਨ ਐਤਵਾਰ 24 ਤਰੀਕ ਨੂੰ ਮਨਾਵਾਂਗੇ, ਜਿਹਦੇ ਵਿੱਚ ਫੁੱਲਾਂ ਦੀ ਹੋਲੀ ਖੇਲੀ ਜਾਏਗੀ ਅਤੇ ਕੀਰਤਨ ਕੀਤਾ ਜਾਵੇਗਾ। ਇਹਦੇ ਵਿੱਚ ਇਕੋ ਫਰੈਂਡਲੀ ਕਲਰਸ ਯੂਜ਼ ਕੀਤੇ ਜਾਣਗੇ।
ਕਿੱਥੇ ਮਨਾ ਰਹੇ ਹੋ ਜੀ ਇਹ ਹੋਲੀ?
ਇਹ ਹੋਲੀ ਜੀ ਮੰਡੀ ਵਾਲੀ ਧਰਮਸ਼ਾਲਾ ਦੇ ਵਿੱਚ ਮਨਾਈ ਜਾ ਰਹੀ ਹੈ।
ਕੀ ਸਮਾਂ?
ਸ਼ਾਮ ਨੂੰ 3 ਤੋਂ 5 ਵਜੇ ਦਾ ਟਾਈਮ ਹੈ ਜੀ ਇਹਦੇ ਵਿੱਚ।
ਕੀ ਅਪੀਲ ਕੀ ਹੈ ਜੀ ਲੋਕਾਂ ਨੂੰ?
ਇਸ ਵਿੱਚ ਇਹੀ ਅਪੀਲ ਹੈ ਜੀ, ਸਾਰੇ ਗਿੱਦੜਬਾਹਾ ਵਾਸੀਆਂ ਨੂੰ ਕਿਹਾ ਜਾਂਦਾ ਕਿ ਵੱਧ ਤੋਂ ਵੱਧ ਇਹਦੇ ਵਿੱਚ ਆਪਣਾ ਆਣ ਯੋਗਦਾਨ ਪਾਉਣ, ਇਸ ਮਨੋਰੰਜਨ ਨੂੰ ਇੰਜੋਏ ਕਰਨ ਤੇ ਇਸ ਹੋਲੀ ਦਾ ਆਨੰਦ ਉਠਾਉਣ ਤੇ ਧਾਰਮਿਕ ਕੀਰਤਨ ਸੁਣਨ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।